ਜਿਹੜੇ ਲੋਕ ਜ਼ਿਆਦਾ ਸਿਗਰਟ ਦਾ ਸੇਵਨ ਕਰਦੇ ਨੇ, ਜਿਹੜਾ ਸ਼ਰਾਬ ਦਾ ਸੇਵਨ ਕਰਦੇ ਨੇ, ਮੀਟ, ਮੱਛੀ, ਆਂਡੇ ਦਾ ਸੇਵਨ ਕਰਦੇ ਨੇ, ਜਿਹੜੇ ਜੰਕ ਫੂਡ ਖਾਂਦੇ ਨੇ, ਫਾਸਟ ਫੂਡ ਖਾਂਦੇ ਨੇ, ਉਹਨਾਂ ਨੂੰ ਕੋਲੇਸਟ੍ਰੋਲ ਬਹੁਤ ਜਲਦੀ ਹੀ ਘੇਰਨਾ ਸ਼ੁਰੂ ਕਰ ਦਿੰਦਾ। ਹਾਂਜੀ, ਜਦੋਂ ਸਾਡੀਆਂ ਨਸਾਂ ਦੇ ਵਿੱਚ ਪੂਰਾ ਸਰਕੂਲੇਸ਼ਨ ਚੱਲਣਾ ਹੀ ਨਹੀਂ ਹੈਗਾ, ਖੂਨ ਦਾ ਸਰਕੂਲੇਸ਼ਨ ਚੱਲਣਾ ਹੀ ਨਹੀਂਗਾ, ਤਾਂ ਸਾਨੂੰ ਇਹ ਚੀਜ਼ਾਂ ਦੀ ਦਿੱਕਤ ਆਣੀ ਆਣੀ ਹੈ। ਤੁਸੀਂ ਦੋ ਚੀਜ਼ਾਂ ਦਾ ਧਿਆਨ ਰੱਖਿਆ ਕਰੋ, ਹਾਰਟ ਨੂੰ ਤੇ ਲੀਵਰ ਨੂੰ ਸਵਸਥ ਰੱਖਿਆ ਕਰੋ। ਲੀਵਰ ਤੇ ਹਾਰਟ ਸਾਡਾ ਮੇਨ ਆ ਜੀ। ਤੇ ਇਹਨਾਂ ਨੂੰ ਕੀ ਕਰਨਾ, ਤੁਸੀਂ ਤਿੰਨਾਂ ਨੂੰ ਪੀਸ ਲੈਣਾ, ਪੀਸ ਕੇ ਮਿਕਸ ਕਰ ਲੈਣਾ। ਮਿਕਸ ਕਰਕੇ ਇੱਕ ਚਮਚ ਰਾਤ ਨੂੰ ਭਿਉਂ ਕੇ ਰੱਖ ਲੈਣਾ। ਸਵੇਰੇ ਉੱਠ ਕੇ ਥੋੜਾ ਉਬਾਲ ਕੇ ਇਹਨੂੰ, ਜਦ ਅੱਧਾ ਗਲਾਸ ਪਾਣੀ ਦਾ ਰਹਿ ਗਿਆ, ਉਤਾਰ ਕੇ ਤੁਸੀਂ ਇਹਨੂੰ ਪੀ ਸਕਦੇ ਹੋ। ਸਵੇਰੇ ਸ਼ਾਮ ਰੋਟੀ ਖਾਣ ਤੋਂ ਅੱਧਾ ਘੰਟਾ ਬਾਅਦ ਤੁਸੀਂ ਲਓ ਇਹਨੂੰ। ਟੇਸਟ ਲੈਸ ਸਾਡੀ ਮੈਡੀਸਨ ਹੁੰਦੀ ਆ, ਵਧੀਆ ਤਰੀਕੇ ਨਾਲ ਤੁਸੀਂ ਲੈ ਸਕਦੇ ਹੋ, ਬੱਚੇ ਵੀ ਲੈ ਸਕਦੇ ਆ, ਬੁੜੇ ਵੀ ਲੈ ਸਕਦੇ ਆ, ਜਵਾਨ ਵੀ ਲੈ ਸਕਦੇ ਆ, ਕੋਈ ਸਾਈਡ ਇਫੈਕਟ ਨਹੀਂ ਹੁੰਦੇ। ਅਸੀਂ ਇਦਾਂ ਦੇ ਫੁੱਲਾਂ ਦੇ, ਫਲਾਂ ਦੇ, ਸਬਜ਼ੀਆਂ ਤੇ ਪੌਦਿਆਂ ਦੇ ਆਧਾਰ ਤੇ ਸਾਡੀ ਮੈਡੀਸਨ ਹੁੰਦੀ ਹੈ। ਇਹਦੇ ਕੋਈ ਸਾਈਡ ਇਫੈਕਟ ਨਹੀਂ ਹੁੰਦੇ, ਕੋਈ ਸਟੀਰੋਇਡ ਨਹੀਂ ਹੁੰਦਾ ਇਹਦੇ ਵਿੱਚ। ਉਹ ਭਲਿਆ ਮਾਨਸਾ, ਜਿਹੜਾ ਕੈਮੀਕਲ ਨੇ ਉਹਦੇ ਨਾਲ ਕਿਡਨੀਆਂ ਖਰਾਬ ਹੁੰਦੀਆਂ ਨੇ, ਨੈਚੁਰੋਪੈਥੀ ਨਾਲ ਕਦੇ ਕਿਡਨੀਆਂ ਨਹੀਂ ਖਰਾਬ ਹੁੰਦੀਆਂ, ਕਿਡਨੀਆਂ ਸਵਸਥ ਹੁੰਦੀਆਂ ਨੇ। ਹਰ ਪ੍ਰੋਬਲਮ ਨੂੰ ਨੀਲੋਫਰ ਦਾ ਫੁੱਲ ਬਿਲਕੁਲ ਹੀ ਜੜ ਚੋਂ ਖਤਮ ਕਰ ਦਿੰਦਾ। ਇਹਦੇ ਤਾਂ ਗੁਣ ਇੰਨੇ ਨੇ ਫਰੂਕੀ ਸਾਹਿਬ, ਜਿੰਨੇ ਗਿਣਾ ਲਈਏ ਥੋੜੇ ਨੇ। ਇਹਦੇ ਫੁੱਲ ਦੇ ਬਹੁਤ ਜ਼ਿਆਦਾ ਗੁਣ ਨੇ, ਜਿੰਨੇ ਅਸੀਂ ਕਹਿ ਦਈਏ ਉਨੇ ਹੀ ਘੱਟ ਨੇ। ਇਹ ਠੰਡਾ ਤੇ ਸੀਤਲ ਹੁੰਦਾ। ਜਿਵੇਂ ਅੱਜ ਕੱਲ ਗਰਮੀਆਂ ਦਾ ਮੌਸਮ ਆ, ਗਰਮੀਆਂ ਦੇ ਮੌਸਮ ਦੇ ਵਿੱਚ ਅੱਜ ਮੈਂ ਜਿਹੜੇ ਵਿਸ਼ੇ ਤੇ ਗੱਲ ਕਰਨ ਜਾ ਰਿਹਾ ਉਹ ਆ ਕੋਲੇਸਟ੍ਰੋਲ। ਕੋਲੇਸਟ੍ਰੋਲ ਹਰ ਬੰਦੇ ਦਾ ਅੱਜ ਵੱਧ ਰਿਹਾ।
ਮਤਲਬ ਖੂਨ ਗਾੜਾ ਹੋਈ ਜਾ ਰਿਹਾ ਜਿਹੜਾ।
ਹਾਂਜੀ, ਜਿਹਨੂੰ ਖੂਨ ਗਾੜਾ ਕਹਿ ਦਿੰਦੇ ਆ, ਬੀਪੀ ਵਧਣਾ, heart attack, heart blockage, heart ਦੀਆਂ ਕਈ ਬਿਮਾਰੀਆਂ ਸਾਰੀਆਂ ਸਾਡੀਆਂ ਜਿਹੜਾ ਕੋਲੇਸਟ੍ਰੋਲ ਆ ਉਹਦੇ ਨਾਲ ਸਾਡੀਆਂ ਬਿਮਾਰੀਆਂ ਵਧਣੀਆਂ ਸ਼ੁਰੂ ਹੋ ਜਾਂਦੀਆਂ ਨੇ, ਜਿਹਦੇ ਨਾਲ ਹਰ ਇੱਕ ਘਰ 'ਚ ਇੱਕ ਮਰੀਜ਼ ਜ਼ਰੂਰ ਦੇਖਣ ਨੂੰ ਮਿਲ ਰਿਹਾ ਸਾਨੂੰ। ਮੇਰੇ ਕੋਲ ਬਹੁਤ ਪੇਸ਼ੈਂਟ ਆ ਰਹੇ ਨੇ, ਬਹੁਤ ਪਰੇਸ਼ਾਨ ਨੇ, ਕਹਿੰਦੇ ਡਾਕਟਰ ਸਾਹਿਬ ਇਹਦੇ ਕਾਰਨ ਕੀ ਨੇ, ਇਹਦੇ ਕਾਰਨ ਕੀ ਨੇ, ਕਿਉਂ ਅੱਜ ਕੱਲ੍ਹ ਕੋਲੇਸਟ੍ਰੋਲ ਕਿਉਂ ਵੱਧ ਰਿਹਾ, ਖੂਨ ਗਾੜਾ ਕਿਉਂ ਹੋ ਰਿਹਾ, ਹਾਰਟ ਅਟੈਕ ਕਿਉਂ ਹੋ ਰਹੇ ਨੇ, ਲੀਵਰ ਪ੍ਰੋਬਲਮ ਕਿਉਂ ਹੋ ਰਹੀ ਆ, ਕਿਡਨੀਆਂ ਦੀ ਪ੍ਰੋਬਲਮ ਕਿਉਂ ਹੋ ਰਹੀ ਆ? ਦੇਖੋ, ਜਦੋਂ ਤੁਹਾਡਾ ਬੈਡ ਕੋਲੇਸਟ੍ਰੋਲ ਵੱਧ ਗਿਆ, ਗੁੱਡ ਕੋਲੇਸਟ੍ਰੋਲ ਜਿਹੜਾ ਉਹਨੇ ਕੰਮ ਕਰਨਾ ਬੰਦ ਕਰ ਦੇਣਾ, ਬੈਡ ਕੋਲੇਸਟ੍ਰੋਲ ਤੁਹਾਡੇ ਬਾਡੀ 'ਚ ਵੱਧਦਾ ਜਾਂਦਾ, ਜਿਹੜੀਆਂ ਤੁਹਾਡੀਆਂ ਧਮਨੀਆਂ ਹੁੰਦੀਆਂ ਨੇ ਉਹਦੇ ਵਿੱਚ ਜੰਮਣਾ ਸ਼ੁਰੂ ਹੋ ਜਾਂਦਾ, ਜਿਹੜੀਆਂ ਨਸਾਂ ਨੇ ਉਹ ਬਲੌਕੇਜ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ, ਜਿਹੜਾ ਖੂਨ ਦਾ ਵਹਾਅ ਇਹਦਾ ਜਾਣੀ ਜਿਹੜੀ ਸਰਕੂਲੇਸ਼ਨ ਆ ਉਹ ਚੱਲਣਾ ਜਦੋਂ ਧੀਮਾ ਹੋ ਜਾਂਦਾ, ਸਲੋ ਹੋ ਜਾਂਦਾ, ਜਿਹੜੀਆਂ ਧਮਨੀਆਂ ਨੇ ਉਹ ਕੰਮ ਕਰਨਾ ਬੰਦ ਕਰ ਦਿੰਦੀਆਂ ਨੇ, ਉਹਦੇ ਵਿੱਚ ਜਦੋਂ ਬੈਡ ਕੋਲੇਸਟ੍ਰੋਲ ਵੱਧ ਜਾਂਦਾ ਤਾਂ ਉਹ ਜੰਮਣਾ ਸ਼ੁਰੂ ਹੋ ਜਾਂਦਾ, ਫਿਰ ਸਾਨੂੰ ਇਦਾਂ ਦੀਆਂ ਪ੍ਰੋਬਲਮਸ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਇਹਦੇ ਵਿੱਚ ਕੀ ਆ ਫਰੂਕੀ ਸਾਹਿਬ, ਹੁਣ ਜਿਵੇਂ ਸਾਡਾ ਲੀਵਰ ਲਾ ਲਓ, ਲੋਕ ਕਹਿੰਦੇ ਨੇ ਜੀ ਲੀਵਰ ਦੀ ਕੋਈ ਸਮੱਸਿਆ ਵੱਧ ਨਹੀਂ ਹੁੰਦੀ। ਮੇਰੇ ਕੋਲੇ ਆਉਂਦੇ ਨੇ ਪੇਸ਼ੈਂਟ, ਕਹਿਣਗੇ ਜੀ ਫੈਟੀ ਹੋਇਆ ਲੀਵਰ, ਕੋਈ ਖਾਸ ਤਾਂ ਹੈ ਨਹੀਂ। ਜਦੋਂ ਤੁਹਾਡਾ ਫਰੂਕੀ ਸਾਹਿਬ ਲੀਵਰ ਫੈਟੀ ਹੋ ਗਿਆ, ਤੁਹਾਨੂੰ ਬਿਮਾਰੀਆਂ ਨੇ ਘੇਰਨਾ ਸ਼ੁਰੂ ਕਰ ਦੇਣਾ, ਤੁਹਾਡੇ ਸਰੀਰ ਦਾ ਢਾਂਚਾ ਵਿਗੜ ਜਾਣਾ, ਸਾਰਾ ਸਰੀਰ ਤੁਹਾਡਾ ਸਿਸਟਮ ਹਿੱਲ ਜਾਣਾ। ਜਿਹੜਾ ਲੀਵਰ ਆ ਸਾਡਾ ਕੋਲੇਸਟ੍ਰੋਲ ਨੂੰ ਬਣਾਉਂਦਾ, ਬੈਡ ਕੋਲੇਸਟ੍ਰੋਲ ਨੂੰ ਬਾਹਰ ਕੱਢ ਕੇ ਤੇ ਗੁੱਡ ਕੋਲੇਸਟ੍ਰੋਲ ਨੂੰ ਸਾਡੇ ਨੂੰ ਨਸਾਂ ਦੇ ਵਿੱਚ ਧਮਨੀਆਂ ਨੂੰ ਦੇ ਕੇ ਸਵਸਥ ਸਰੀਰ ਨੂੰ ਸਾਡੇ ਨੂੰ ਬਣਾਉਂਦਾ, ਜਿਹੜਾ ਸਾਡੀ ਬਲੋਕੇਜ ਹੋਣ ਨੂੰ ਰੋਕਦਾ। ਜੇ ਤੁਹਾਡਾ ਲੀਵਰ ਵੀ ਥੋੜਾ ਜਿਹਾ ਖਰਾਬ ਹੋ ਗਿਆ ਤਾਂ ਤੁਹਾਨੂੰ ਕੋਲੇਸਟ੍ਰੋਲ ਦੀਆਂ ਬਿਮਾਰੀਆਂ ਨੇ ਘੇਰਨਾ ਸ਼ੁਰੂ ਕਰ ਦੇਣਾ। ਇਹਦੇ ਵਿੱਚ ਫਰੂਕੀ ਸਾਹਿਬ ਕੀ ਹੁੰਦਾ, ਅੱਜ ਮੈਂ ਤਿੰਨ ਚੀਜ਼ਾਂ ਰੱਖੀਆਂ ਨੇ, ਇਹਦਾ ਮੈਂ ਨੁਸਖਾ ਦਊਂਗਾ ਬਾਅਦ ਚੋਂ। ਪਹਿਲਾਂ ਮੈਂ ਥੋੜੀ ਜਿਹੀ ਤੁਹਾਨੂੰ ਜਾਣਕਾਰੀ ਦੇ ਦਾਂ। ਜਿਹੜੇ ਲੋਕ ਜ਼ਿਆਦਾ ਸਿਗਰਟ ਦਾ ਸੇਵਨ ਕਰਦੇ ਨੇ, ਜਿਹੜਾ ਸ਼ਰਾਬ ਦਾ ਸੇਵਨ ਕਰਦੇ ਨੇ, ਮੀਟ ਮੱਛੀ ਆਂਡੇ ਦਾ ਸੇਵਨ ਕਰਦੇ ਨੇ, ਜਿਹੜੇ ਜੰਕ ਫੂਡ ਖਾਂਦੇ ਨੇ, ਫਾਸਟ ਫੂਡ ਖਾਂਦੇ ਨੇ, ਉਹਨਾਂ ਨੂੰ ਕੋਲੇਸਟ੍ਰੋਲ ਬਹੁਤ ਜਲਦੀ ਹੀ ਘੇਰਨਾ ਸ਼ੁਰੂ ਕਰ ਦਿੰਦਾ। ਉਹਨਾਂ ਨੂੰ ਬਿਮਾਰੀਆਂ ਦੇ ਵਿੱਚ ਘਿਰਨਾ ਸ਼ੁਰੂ ਹੋ ਜਾਂਦੇ ਨੇ, ਬਿਮਾਰੀਆਂ ਉਹਨਾਂ ਨੂੰ ਜਕੜ ਲੈਂਦੀਆਂ ਨੇ। ਦੇਖੋ ਫਰੂਕੀ ਸਾਹਿਬ, ਇਹਦੇ ਤਾਂ ਬਹੁਤ ਹੀ ਸੌਖੇ ਜਿਹੇ ਲੱਛਣ ਹੁੰਦੇ ਨੇ ਜਿਹੜੇ ਅਸੀਂ ਘਰੇ ਬੈਠ ਕੇ ਅਸੀਂ ਸਮਝ ਸਕਦੇ ਹਾਂ। ਦੇਖੋ, ਜੇ ਤੁਹਾਡੇ ਹੱਥਾਂ ਪੈਰਾਂ 'ਚ ਸੁੰਨ ਹੋਣ ਲੱਗ ਗਏ ਤਾਂ ਸਮਝ ਲਓ ਤੁਹਾਡਾ ਖੂਨ ਗਾੜਾ ਹੋਣਾ ਸ਼ੁਰੂ ਹੋ ਗਿਆ। ਜੇ ਤੁਹਾਡਾ ਬੀਪੀ ਵਧਣਾ ਸ਼ੁਰੂ ਹੋ ਗਿਆ ਤਾਂ ਸਮਝ ਲਓ ਤੁਹਾਡਾ ਖੂਨ ਗਾੜਾ। ਜੇ ਤੁਹਾਡੇ ਬਲੋਕੇਜ ਕਿਤੇ, ਤੁਸੀਂ ਕਹਿੰਦੇ ਜਿਵੇਂ ਨਸਾਂ ਬਲੌਕ ਹੋ ਜਾਂਦੀਆਂ ਨੇ ਸਾਡੀਆਂ, ਤਾਂ ਤੁਸੀਂ ਸਮਝ ਲਓ ਵੀ ਸਾਡਾ ਕੋਲੇਸਟ੍ਰੋਲ ਵਧਣਾ ਸ਼ੁਰੂ ਹੋ ਗਿਆ, ਕੋਲੇਸਟ੍ਰੋਲ ਦੇ ਟੈਸਟ ਕਰਾਉਣੇ ਚਾਹੀਦੇ ਨੇ। ਜੇ ਤੁਹਾਨੂੰ ਲੱਗਦਾ ਤੁਹਾਡੀਆਂ ਲੱਤਾਂ ਪੈਰਾਂ 'ਚ ਜਾਨ ਨਹੀਂ, ਜਿਵੇਂ ਸਰੀਰ ਥੱਕਿਆ ਥੱਕਿਆ ਰਹਿੰਦਾ, ਤਾਂ ਸਮਝ ਲਓ ਤੁਹਾਡਾ ਕੋਲੇਸਟ੍ਰੋਲ ਵਧਣਾ ਸ਼ੁਰੂ ਹੋ ਗਿਆ। ਇੱਕ ਇਹਦੇ ਵਿੱਚ ਫਰੂਕੀ ਸਾਹਿਬ ਜਿਵੇਂ ਕਹਿ ਦਿੰਦੇ ਨੇ ਜੀ ਪਾਚਨ ਸ਼ਕਤੀ ਸਾਡੀ ਖਰਾਬ ਹੋ ਗਈ। ਉਹ ਕਿਉਂ ਹੁੰਦੀ ਆ? ਸਾਡਾ ਲੀਵਰ ਐਂਜ਼ਾਈਮ ਵਗੈਰਾ ਬਣਾਉਣੇ ਬੰਦ ਕਰ ਦਿੰਦਾ ਲੀਵਰ ਸਾਡਾ। ਜਿਹੜਾ ਲੀਵਰ ਆ, ਲੀਵਰ ਦੇ 530 ਤੋਂ ਜ਼ਿਆਦਾ ਫੰਕਸ਼ਨ ਹੁੰਦੇ ਨੇ। ਜੇ ਅਸੀਂ ਸਾਡੇ ਚੋਂ ਕੁਝ ਵੀ ਲੀਵਰ ਦਾ ਇੱਕ ਅੱਧਾ ਫੰਕਸ਼ਨ ਵੀ ਡਗਮਗਾ ਗਿਆ, ਜਿਵੇਂ ਮੰਨ ਲਓ ਅਸੀਂ ਕਹਿੰਦੇ ਹਾਂ ਗੱਡੀ ਦਾ ਇੰਜਣ, ਉਹਦੇ ਵਿੱਚ ਕੋਈ ਵੀ ਮਾੜੀ ਮੋਟਾ ਨੁਕਸ ਪੈ ਗਿਆ ਤਾਂ ਸਾਡਾ ਗੱਡੀ ਰੁਕ ਜਾਂਦੀ ਆ। ਉਹਦੇ ਸਾਡਾ ਸਰੀਰ ਆ ਜੀ, ਜਦੋਂ ਉਹਦੇ ਵਿੱਚ ਕੋਈ ਵੀ ਹਾਂਜੀ।
ਲੀਵਰ ਸਾਡਾ ECM ਹੈ।
ਜੇ ਉਹਦੇ ਵਿੱਚ ਕੁਝ ਵੀ ਕਚਰਾ ਆ ਗਿਆ ਜਾਂ ਕੁਝ ਆ ਗਿਆ ਜਾਂ ਉਹਦਾ ਇੱਕ ਅੱਧਾ ਵੀ ਜਿਹੜੇ ਹੈ ਨਾ ਪੁਆਇੰਟ ਨੇ ਕੰਮ ਕਰਨੇ ਬੰਦ ਕਰਤੇ, ਐਂਜ਼ਾਈਮ ਵਗੈਰਾ ਬਣਨੇ ਬੰਦ ਹੋ ਗਏ, ਤਾਂ ਸਾਡਾ ਸਾਰੇ ਸਰੀਰ ਜਿੰਨੀਆਂ ਬਿਮਾਰੀਆਂ ਨੇ ਸਾਨੂੰ ਘੇਰ ਲੈਂਦੀਆਂ ਨੇ। ਇੱਕ ਮੈਂ ਹੋਰ ਦੱਸਦਾ ਫਰੂਕੀ ਸਾਹਿਬ, ਕੋਲੇਸਟ੍ਰੋਲ ਵਧਣ ਨਾਲ ਜਿਹੜੇ ਲੋਕ ਕਹਿੰਦੇ ਨੇ ਸਾਨੂੰ ਮੋਟਾਪਾ ਬਹੁਤ ਆਉਣ ਲੱਗ ਗਿਆ, ਅਸੀਂ ਮੋਟੇ ਹੁੰਦੇ ਜਾਂਦੇ ਹਾਂ ਜੀ, ਅਸੀਂ ਥਾਇਰਾਇਡ ਦਾ ਟੈਸਟ ਵੀ ਕਰਾ ਲਿਆ, ਅਸੀਂ ਹੋਰ ਟੈਸਟ ਵੀ ਕਰਵਾ ਲਏ, ਪਰ ਸਾਨੂੰ ਥਾਇਰਾਇਡ ਵੀ ਹੈ ਨਹੀਂਗਾ, ਕੋਈ ਹੋਰ ਪ੍ਰੋਬਲਮ ਵੀ ਹੈ ਨਹੀਂਗੀ, ਸਾਡਾ ਲੀਵਰ ਵੀ ਸਵਸਥ ਆ, ਪਰ ਸਾਡਾ weight ਵਧਣ ਲੱਗ ਗਿਆ। ਉਹਨਾਂ ਨੂੰ ਕੋਲੇਸਟ੍ਰੋਲ ਦਾ ਟੈਸਟ ਜ਼ਰੂਰ ਕਰਾਉਣਾ ਚਾਹੀਦਾ। ਕੋਲੇਸਟ੍ਰੋਲ ਵਧਣ ਕਰਕੇ ਵੀ ਤੁਹਾਡਾ ਮੋਟਾਪਾ ਆਉਣਾ ਸ਼ੁਰੂ ਹੋ ਜਾਂਦਾ, ਤਾਂ ਮੋਟਾਪਾ ਇੰਨਾ ਜ਼ਿਆਦਾ ਹੋਣਾ ਸ਼ੁਰੂ ਹੋ ਜਾਂਦਾ ਜਿਹੜੇ ਕਿ ਤੁਹਾਨੂੰ ਦਿੱਕਤਾਂ, ਜਿਵੇਂ ਕਹਿੰਦਾ ਹੁਣ ਜੀ ਮੇਰਾ ਤਾਂ ਜੀ ਇੱਕ ਹੁਣ ਮੇਰੇ ਕੋਲੇ ਬੱਚਾ ਆਇਆ, ਉਹਦਾ 18 ਸਾਲ ਦੀ ਉਮਰ ਆ, 95 ਕਿਲੋ weight ਆ, 90 95 ਕਿਲੋ weight ਆ। ਤੁਸੀਂ 18 ਸਾਲ ਦੇ ਬੱਚੇ ਦਾ 90 ਕਿਲੋ weight ਅਸੀਂ ਧਿਆਨ ਨਹੀਂ ਦਿੰਦੇ, ਅਸੀਂ ਬੱਚਿਆਂ ਤੇ ਧਿਆਨ ਨਹੀਂ ਦਿੰਦੇ, ਅਸੀਂ ਆਪਣੇ ਆਪ ਤੇ ਧਿਆਨ ਨਹੀਂ ਦਿੰਦੇ। ਅਸੀਂ ਕਹਿੰਦੇ ਆ ਜੀ ਨਹੀਂ, ਬਿਮਾਰੀਆਂ ਤਾਂ ਕੁਝ ਵੀ ਨਹੀਂ ਹੈਗੀਆਂ। ਅਸੀਂ ਬਸ ਜਦੋਂ ਅਸੀਂ ਦੇਖੋ, ਅਸੀਂ ਸਿਆਣੇ ਬਣ ਗਏ, ਅਸੀਂ ਐਲੋਪੈਥੀ ਦਵਾਈਆਂ ਜ਼ਿਆਦਾ ਖਾਣ ਲੱਗ ਗਏ। ਜਦੋਂ ਅਸੀਂ ਜ਼ਿਆਦਾ ਇਦਾਂ ਦੀਆਂ ਕੋਈ ਕੈਮੀਕਲ ਵਾਲੀਆਂ ਚੀਜ਼ਾਂ ਖਾਂਦੇ ਹਾਂ ਫਰੂਕੀ ਸਾਹਿਬ, ਸਾਨੂੰ ਬਿਮਾਰੀਆਂ ਨੇ ਘੇਰਨਾ ਹੀ ਘੇਰਨਾ। ਜਿਹੜਾ ਕੋਲੇਸਟ੍ਰੋਲ ਆ, ਉਹ ਵਧਣ ਦੇ ਕਾਰਨ ਇਹੀ ਨੇ। ਜਦੋਂ ਅਸੀਂ ਜ਼ਿਆਦਾ ਪੇਨ ਕਿਲਰ ਗੋਲੀਆਂ ਖਾਣੀਆਂ ਨੇ, ਜਦੋਂ ਅਸੀਂ ਜ਼ਿਆਦਾ ਕੋਈ ਐਂਟੀਬਾਇਓਟਿਕ ਵਗੈਰਾ ਖਾਣੀਆਂ ਨੇ, ਇਹ ਸਾਡਾ ਕੋਲੇਸਟ੍ਰੋਲ ਨੂੰ ਵਧਾਉਣਾ ਸ਼ੁਰੂ ਕਰ ਦਿੰਦੀਆਂ ਨੇ। ਇਹਦੇ ਵਿੱਚ ਸਾਨੂੰ ਵਧੀਆ ਪੌਸ਼ਟਿਕ ਖੁਰਾਕ ਲੈਣੀ ਚਾਹੀਦੀ ਹੈ, ਵਧੀਆ ਤਰੀਕੇ ਨਾਲ ਘਰ ਦਾ ਖਾਣਾ ਲੈਣਾ ਚਾਹੀਦਾ। ਸਾਨੂੰ ਬਾਹਰਲਾ ਜੰਕ ਫੂਡ ਵਗੈਰਾ, ਫਾਸਟ ਫੂਡ ਵਗੈਰਾ, ਜਿੱਦਾਂ ਇੱਦਾਂ ਦੀਆਂ ਚੀਜ਼ਾਂ ਨੂੰ ਰੋਕਣਾ ਚਾਹੀਦਾ ਸਰ। ਹਾਂਜੀ, ਜਦੋਂ ਸਾਡੀਆਂ ਨਸਾਂ ਦੇ ਵਿੱਚ ਪੂਰਾ ਸਰਕੂਲੇਸ਼ਨ ਚੱਲਣਾ ਹੀ ਨਹੀਂ ਹੈਗਾ, ਖੂਨ ਦਾ ਸਰਕੂਲੇਸ਼ਨ ਚੱਲਣਾ ਹੀ ਨਹੀਂਗਾ, ਤਾਂ ਸਾਨੂੰ ਇਹ ਚੀਜ਼ਾਂ ਦੀ ਦਿੱਕਤ ਆਣੀ ਆਣੀ ਹੈ। ਇਹਦੇ ਨਾਲ ਮੈਂ ਤੁਹਾਨੂੰ ਦੱਸਿਆ, ਇਹਦਾ ਹਾਰਟ ਦੀ ਜਿਹੜੀ ਧੜਕਣ ਆ ਘਟਣੀ ਸ਼ੁਰੂ ਹੋ ਜਾਂਦੀ ਆ, ਹਾਰਟ ਜਿਹੜੀ ਬਲੋਕੇਜ ਹੋਣੀ ਸ਼ੁਰੂ ਹੋ ਜਾਂਦੀ ਆ। ਜਦੋਂ ਤੁਹਾਡਾ ਹਾਰਟ ਥੋੜਾ ਜਿਹਾ ਕੰਮ ਉਹਦੀ ਜਿਹੜੀ ਧੜਕਣ ਆ ਘਟਣੀ ਸ਼ੁਰੂ ਹੋ ਗਈ, ਤਾਂ ਤੁਹਾਨੂੰ ਨੀਂਦ ਵਾਲੀਆਂ ਪ੍ਰੋਬਲਮਸ, ਬੈਠੇ ਬੈਠੇ ਸੌਂ ਜਾਣਾ, ਤੁਹਾਨੂੰ ਪਤਾ ਹੀ ਨਹੀਂ ਲੱਗਣਾ ਅਸੀਂ ਕਿੱਥੇ ਹਨਾ ਖੜੇ ਆ ਕਿੱਦਾਂ, ਉਹ ਸਾਰੀਆਂ ਹਾਰਟ ਕਰਕੇ ਫਿਰ ਤੁਹਾਨੂੰ ਦਿੱਕਤ ਆਉਣੀਆਂ ਸ਼ੁਰੂ ਹੋ ਜਾਂਦੀਆਂ ਨੇ। ਜਦੋਂ ਤੁਹਾਡਾ ਹਾਰਟ ਸਵਸਥ ਆ, ਤੁਹਾਡਾ ਲੀਵਰ ਸਵਸਥ ਆ, ਤਾਂ ਤੁਹਾਨੂੰ ਕੋਈ ਸਰੀਰ ਦੇ ਵਿੱਚ ਦਿੱਕਤ ਆ ਹੀ ਨਹੀਂ ਸਕਦੀ। ਤੁਸੀਂ ਦੋ ਚੀਜ਼ਾਂ ਦਾ ਧਿਆਨ ਰੱਖਿਆ ਕਰੋ, ਹਾਰਟ ਨੂੰ ਤੇ ਲੀਵਰ ਨੂੰ ਸਵਸਥ ਰੱਖਿਆ ਕਰੋ। ਲੀਵਰ ਤੇ ਹਾਰਟ ਸਾਡਾ ਮੇਨ ਆ ਜੀ। ਜਦੋਂ ਇਹ ਖਰਾਬ ਹੋ ਜਾਂਦੇ ਨੇ, ਸਾਡੀਆਂ ਕਿਡਨੀਆਂ ਦਾ ਜ਼ੋਰ ਲੱਗਦਾ, ਫਿਰ ਕਿਡਨੀਆਂ ਵੀ ਖਰਾਬ ਹੋਣੀਆਂ ਸ਼ੁਰੂ ਹੋ ਜਾਂਦੀਆਂ ਨੇ। ਤਾਂ ਕਰਕੇ ਥੋੜਾ ਧਿਆਨ ਦਿਓ। ਨਹੀਂ, ਜਿਹੜੇ ਨੀਲੋਫਰ ਦੇ ਫੁੱਲ ਨੇ ਨਾ, ਇਹ ਚੱਲਦੇ ਪਾਣੀ 'ਚ, ਜਿਵੇਂ ਕੋਈ ਨਦੀਆਂ, ਝੀਲਾਂ, ਸਾਫ਼ ਪਾਣੀ 'ਚ ਹੀ ਹੁੰਦੇ ਨੇ, ਉੱਥੇ ਜ਼ਿਆਦਾ ਮਾਤਰਾ 'ਚ ਦੇਖਣ ਨੂੰ ਮਿਲਦੇ ਆ ਆਪਾਂ ਨੂੰ ਇਹ।
ਜੀ ਜੀ ਜੀ
ਤੇ ਤੀਜੀ ਹੈਗੀ ਆਪਣੀ ਅਰਜੁਨ ਛਾਲ। ਇਹ ਆਪਣੇ ਕੋਲ ਪੀਸੀ ਹੋਈ ਆ। ਤੇ ਇਹਨਾਂ ਨੂੰ ਕੀ ਕਰਨਾ ਤੁਸੀਂ, ਤਿੰਨਾਂ ਨੂੰ ਪੀਸ ਲੈਣਾ, ਪੀਸ ਕੇ ਮਿਕਸ ਕਰ ਲੈਣਾ। ਮਿਕਸ ਕਰਕੇ ਇੱਕ ਚਮਚ ਰਾਤ ਨੂੰ ਭਿਉਂ ਕੇ ਰੱਖ ਲੈਣਾ। ਸਵੇਰੇ ਉੱਠ ਕੇ ਥੋੜਾ ਉਬਾਲ ਕੇ ਇਹਨੂੰ, ਜਦ ਅੱਧਾ ਗਲਾਸ ਪਾਣੀ ਦਾ ਰਹਿ ਗਿਆ, ਉਤਾਰ ਕੇ ਤੁਸੀਂ ਇਹਨੂੰ ਪੀ ਸਕਦੇ ਹੋ। ਸਵੇਰੇ ਸ਼ਾਮ ਰੋਟੀ ਖਾਣ ਤੋਂ ਅੱਧਾ ਘੰਟਾ ਬਾਅਦ ਤੁਸੀਂ ਲਓ ਇਹਨੂੰ। ਜਿੰਨਾ ਮਰਜ਼ੀ ਤੁਹਾਡਾ ਬੈਡ ਕੋਲੇਸਟ੍ਰੋਲ ਵਧਿਆ ਹੋਇਆ ਠੀਕ ਹੋਣਾ ਸ਼ੁਰੂ ਹੋ ਜਾਊਗਾ। ਜਿਨ੍ਹਾਂ ਨੂੰ ਹਾਰਟ ਬਲੌਕੇਜ ਆ, ਉਹ ਵੀ ਠੀਕ ਹੋਣ ਲੱਗ ਜੂ, ਜਿਨ੍ਹਾਂ ਨੂੰ ਹਾਰਟ ਦੀ ਪ੍ਰੋਬਲਮ ਉਹ ਵੀ ਠੀਕ ਹੋਣ ਲੱਗ ਜੂ। ਲੀਵਰ ਤੇ ਵੀ ਬਹੁਤ ਵਧੀਆ ਕੰਮ ਕਰਦਾ, ਕਿਉਂਕਿ ਸਭ ਨੁਸਖੇ ਬਹੁਤ ਨੇ। ਕਹਿੰਦੇ ਨੇ ਜਿਹੜਾ ਕੋਲੇਸਟ੍ਰੋਲ ਆ, ਉਹਦੇ ਲਈ ਨੁਸਖੇ ਬਹੁਤ ਨੇ। ਇਹਦੇ ਵਿੱਚ ਲਸਣ ਖਾ ਲਓ ਜੀ, ਅਦਰਕ ਲੈ ਲਓ, ਅਲਸੀ ਲੈ ਲਓ, ਇਦਾਂ ਦੀਆਂ ਕਈ ਚੀਜ਼ਾਂ ਹੁੰਦੀਆਂ ਨੇ। ਜੈਤੂਨ ਦਾ ਤੇਲ ਵੀ ਲੈਂਦੇ ਨੇ ਕਈ, ਹਨਾ? ਇਹਦੇ ਵਿੱਚ ਕਈ ਚੀਜ਼ਾਂ ਹੁੰਦੀਆਂ ਨੇ। ਪਰ ਜਿਹੜਾ ਅੱਜ ਮੈਂ ਤੁਹਾਨੂੰ ਨੁਸਖਾ ਦੇਣ ਲੱਗਿਆ, ਠੰਡਾ ਤੇ ਸੀਤਲ ਆ। ਜਿਹੜਾ ਅੱਜ ਕੱਲ ਅਸੀਂ ਜਿਹੜੀ ਰੁੱਤ ਚੱਲ ਰਹੀ ਆ, 48 48 ਡਿਗਰੀ ਜਿਹੜਾ ਟੈਂਪਰੇਚਰ ਹੋਇਆ ਪਿਆ, ਉਹਦੇ ਵਿੱਚ ਲੋਕ ਕਹਿੰਦੇ ਜੀ ਅਲਸੀ ਖਾਵਾਂਗੇ ਤਾਂ ਧੁੱਕੀ ਨਿਕਲ, ਪਹਿਲਾਂ ਹੀ ਸਾਡੇ ਤਾਂ ਗਰਮੀ ਬਹੁਤ ਜ਼ਿਆਦਾ। ਹੁਣ ਜਿਹੜੇ ਤਸੀਰ ਗਰਮ ਵਾਲੇ ਨੇ, ਉਹ ਕਿੱਦਾਂ ਲੈਣ? ਜਿਹੜੇ ਹੁਣ ਲਸਣ, ਅਦਰਕ, ਉਹ ਵੀ ਗਰਮ ਆ। ਉਹਦੇ ਕਰਕੇ ਅੱਜ ਮੈਂ ਤੁਹਾਨੂੰ ਇੱਕ ਠੰਡਾ ਨੁਸਖਾ ਦੇਣ ਜਾ ਰਿਹਾ, ਜਿਹਦੇ ਕੋਈ ਸਾਈਡ ਇਫੈਕਟ ਨਹੀਂ ਹੈਗੇ, ਬਹੁਤ ਵਧੀਆ ਰਿਜ਼ਲਟ ਨੇ। ਤੁਸੀਂ ਇਹਨੂੰ ਰੈਗੂਲਰ ਯੂਜ਼ ਕਰੋ, ਇੱਕ ਮਹੀਨਾ ਯੂਜ਼ ਕਰਕੇ ਆਪਣੀ ਰਿਪੋਰਟ ਕਰਾਓ, ਤੁਹਾਨੂੰ ਆਪਣੇ ਆਪ ਪਤਾ ਲੱਗੂਗਾ ਕੀ ਇਹਦੇ ਚਮਤਕਾਰੀ ਰਿਜ਼ਲਟ ਨੇ।
ਕੀ ਬਾਤ ਹੈ! ਅੱਛਾ ਜੀ, ਠੀਕ ਹੈ।
ਬਾਕੀ ਜੇ ਫਰੂਕੀ ਸਾਹਿਬ ਕੋਈ ਇਹ ਨੁਸਖੇ ਨਹੀਂ ਘਰੇ ਬਣਾ ਸਕਦਾ ਜਾਂ ਕਰ, ਸਾਡੇ ਕੋਲ ਇਲੈਕਟ੍ਰੋਪੈਥੀ ਮੈਡੀਸਨ ਹੁੰਦੀ ਹੈ। ਇਲੈਕਟ੍ਰੋਪੈਥੀ ਮੈਡੀਸਨ ਦੇ ਅਰਕ ਹੁੰਦੇ ਨੇ ਜਿਹੜੇ ਅਸੀਂ ਡ੍ਰੌਪਸ ਦਿੰਨੇ ਆ। ਪਾਣੀ ਦੇ ਵਿੱਚ ਡ੍ਰੌਪਸ ਪਾਓ, ਬਿਲਕੁਲ ਵੀ ਟੇਸਟ ਨਹੀਂ ਹੁੰਦਾ, ਟੇਸਟ ਲੈਸ ਸਾਡੀ ਮੈਡੀਸਨ ਹੁੰਦੀ ਆ। ਵਧੀਆ ਤਰੀਕੇ ਨਾਲ ਤੁਸੀਂ ਲੈ ਸਕਦੇ ਹੋ, ਬੱਚੇ ਵੀ ਲੈ ਸਕਦੇ ਆ, ਬੁੜੇ ਵੀ ਲੈ ਸਕਦੇ ਆ, ਜਵਾਨ ਵੀ ਲੈ ਸਕਦੇ ਆ, ਕੋਈ ਸਾਈਡ ਇਫੈਕਟ ਨਹੀਂ ਹੁੰਦੇ। ਅਸੀਂ ਇਦਾਂ ਦੇ ਫੁੱਲਾਂ ਦੇ, ਫਲਾਂ ਦੇ, ਸਬਜ਼ੀਆਂ ਤੇ ਪੌਦਿਆਂ ਦੇ ਆਧਾਰ ਤੇ ਸਾਡੀ ਮੈਡੀਸਨ ਹੁੰਦੀ ਹੈ। ਇਹਦੇ ਕੋਈ ਸਾਈਡ ਇਫੈਕਟ ਨਹੀਂ ਹੁੰਦੇ, ਕੋਈ ਸਟੀਰੋਇਡ ਨਹੀਂ ਹੁੰਦਾ ਇਹਦੇ ਵਿੱਚ। ਹਾਂਜੀ, ਮੈਂ ਦਿਖਾਊਂਗਾ ਤੁਹਾਨੂੰ ਜ਼ਰੂਰ। ਇੱਕ ਫਰੂਕ ਸਾਹਿਬ, ਮੇਰਾ ਨੁਸਖਾ ਨਹੀਂ, ਉਸ ਪ੍ਰਮਾਤਮਾ ਦਾ ਨੁਸਖਾ। ਦੇਖੋ, ਮੈਂ ਤਾਂ ਇੱਕ ਜ਼ਰੀਆ, ਉਹਦਾ ਦਾਸ ਹਾਂ, ਡਿਊਟੀ ਲਾਈ ਹੋਈ ਹੈ, ਮੈਂ ਨਿਭਾਈ ਜਾਂਦਾ। ਦੇਖੋ, ਬਾਹਰ ਉਹਨੇ ਸਾਨੂੰ ਦਿੱਤੇ ਬਹੁਤ ਪੇੜ ਪੌਦੇ, ਸਾਨੂੰ ਸਬਜ਼ੀਆਂ, ਫਲ, ਅਸੀਂ ਇਹ ਤੋਂ ਦੂਰ ਹੋ ਗਏ।
ਹੂੰ ਹੂੰ
ਸਾਡਾ ਡਿਊਟੀ ਲਾਈ ਉਸ ਪ੍ਰਮਾਤਮਾ ਨੇ, ਕਹਿੰਦੇ ਜਿਹੜੇ ਲੋਕ ਕੈਮੀਕਲ ਵੱਲ ਭੱਜ ਰਹੇ ਨੇ, ਜਿਹੜੇ ਲੋਕ ਇਸ ਚੀਜ਼ ਤੋਂ ਦੂਰ ਹੋ ਰਹੇ ਨੇ, ਤੁਸੀਂ ਉਹਨਾਂ ਨੂੰ ਸੇਵਾ ਕਰਨੀ ਆ, ਉਹਨਾਂ ਦੇ ਜਾਣੀ ਸਮਰਪਿਤ ਹੋਣਾ। ਦੇਖੋ, ਉਹਦੇ 'ਚ ਕੀ ਹੁੰਦਾ ਫਰੂਕੀ ਸਾਹਿਬ, ਜਦੋਂ ਅਸੀਂ ਕਿਸੇ ਨੂੰ ਕੁਝ ਨੁਸਖਾ ਦਿੰਨੇ ਆ ਜਾਂ ਅਸੀਂ ਕੋਈ ਮੈਡੀਸਨ ਦਿੰਨੇ ਆ, ਉਹਦੇ ਨਾਲ ਠੀਕ ਹੋ ਜਾਂਦਾ ਬੰਦਾ, ਉਹਦੇ ਵਰਗੀ ਖੁਸ਼ੀ ਕੋਈ ਨਹੀਂ।
ਜੀ ਜੀ
ਜੇ ਅਸੀਂ ਕਹੀਏ ਅਸੀਂ ਕਰਤਾ, ਅਸੀਂ ਕੁਝ ਨਹੀਂ ਕੀਤਾ, ਉਸ ਪ੍ਰਮਾਤਮਾ ਨੇ ਕੀਤਾ। ਉਸ ਪ੍ਰਮਾਤਮਾ ਦੀ ਰਜ਼ਾ 'ਚ ਰਹਿ ਕੇ ਮੈਂ ਹਰ ਟਾਈਮ ਚੱਲੂੰਗਾ, ਚੱਲਦਾ ਆਇਆ। ਮੈਂ ਉਸ ਪ੍ਰਮਾਤਮਾ ਅੱਗੇ ਇਹੀ ਅਰਦਾਸ ਕਰੂੰ, ਜੋ ਆਵੇ ਸੋ ਰਾਜੀ ਜਾਵੇ, ਜਿਹੜਾ ਆਉਂਦਾ ਇੱਥੇ ਰਾਜੀ ਹੋ ਕੇ ਜਾਵੇ। ਮੈਂ ਤਾਂ ਕਹਿੰਦਾ ਪ੍ਰਮਾਤਮਾ ਸਭ ਨੂੰ ਠੀਕ ਕਰੀ, ਘਰੇ ਬੈਠਿਆਂ ਨੂੰ ਇਲਾਜ ਕਰੀ, ਕੋਈ ਸਾਡੇ ਕੋਲੇ ਆਉਣ ਦੀ ਲੋੜ ਹੀ ਨਾ ਪਵੇ। ਦੇਖੋ, ਜਦੋਂ ਅਸੀਂ ਕੁਦਰਤ ਨਾਲ ਜੁੜ ਜਾਂਗੇ ਫਰੂਕੀ ਸਾਹਿਬ, ਸਾਰੀਆਂ ਬਿਮਾਰੀਆਂ ਟੁੱਟ ਜਾਂਦੀਆਂ ਨੇ। ਬਹੁਤ ਅਫਵਾਹਾਂ ਉਡਾਈਆਂ ਹੋਈਆਂ ਨੇ, ਬਹੁਤ ਲੋਕਾਂ ਨੇ ਇਦਾਂ ਦੇ ਕੀਤੇ ਹੋਏ ਨੇ, ਕਹਿੰਦੇ ਜੀ ਇਹ ਦੇਸੀ ਦਵਾਈਆਂ ਲੈਣ ਨਾਲ ਕਿਡਨੀਆਂ ਖਰਾਬ ਹੋ ਜਾਂਦੀਆਂ ਨੇ। ਉਹ ਭਲਿਆ ਮਾਨਸਾ, ਜਿਹੜਾ ਕੈਮੀਕਲ ਲੈਂਦੇ ਉਹਦੇ ਨਾਲ ਕਿਡਨੀਆਂ ਖਰਾਬ ਹੁੰਦੀਆਂ ਨੇ। ਨੈਚੁਰੋਪੈਥੀ ਨਾਲ ਕਦੇ ਕਿਡਨੀਆਂ ਨਹੀਂ ਖਰਾਬ ਹੁੰਦੀਆਂ, ਕਿਡਨੀਆਂ ਸਵਸਥ ਹੁੰਦੀਆਂ ਨੇ। ਇਹ ਫਰੂਕੀ ਸਾਹਿਬ, ਮੈਂ ਇੱਕ ਵੀਡੀਓ ਪਾਈ ਸੀਗੀ, ਤੁਸੀਂ ਇੰਟਰਵਿਊ ਲਈ ਸੀਗੀ, ਤੁਹਾਨੂੰ ਯਾਦ ਹੋਣਾ, ਸੰਗ੍ਰਹਿਣੀ ਦੀ, IBS ਦੀ।
ਜੀ ਜੀ
ਉਹਦੇ ਵਿੱਚ ਮੈਨੂੰ ਬੜੇ ਵਧੀਆ ਰਿਜ਼ਲਟ ਮਿਲੇ। ਇਹ ਜਿਹੜਾ ਨੀਲੋਫਰ ਆ ਨਾ ਇਹ, ਇਹਦੇ ਤਾਂ ਰਿਜ਼ਲਟ ਇੰਨੇ ਹੀ ਇੱਕ ਵਧੀਆ ਨੇ ਨਾ, ਜੇ ਤੁਹਾਨੂੰ ਇਹ ਮੈਂ ਅਗਲੀ ਵਾਰ ਤੁਹਾਨੂੰ ਸੰਗ੍ਰਹਿਣੀ ਤੇ ਦੁਬਾਰਾ ਆਪਾਂ ਵੀਡੀਓ ਪਾਵਾਂਗੇ, ਇਹਦੇ ਮੈਂ ਤੁਹਾਨੂੰ ਗੁਣ ਦੱਸਾਂਗਾ ਇਹਦੇ, ਜਿਨ੍ਹਾਂ ਨੂੰ ਸੰਗ੍ਰਹਿਣੀ ਦੀ ਪ੍ਰੋਬਲਮ ਆ, ਕੀ ਕੀ ਉਹ ਇਹਦੇ ਵਿੱਚ ਹੋਰ ਮਿਕਸ ਕਰਕੇ ਲੈ ਸਕਦੇ ਨੇ। ਜਿਨ੍ਹਾਂ ਦੇ ਅਲਸਰ ਨੇ, ਜਿਨ੍ਹਾਂ ਨੂੰ ਸੰਗ੍ਰਹਿਣੀ ਦੀ ਪ੍ਰੋਬਲਮ ਬਹੁਤ ਜ਼ਿਆਦਾ ਪੁਰਾਣੀ ਹੈ, ਜਿਨ੍ਹਾਂ ਦਾ ਪੇਟ ਵਾਰ-ਵਾਰ ਖਰਾਬ ਹੋ ਰਿਹਾ, ਜਿਨ੍ਹਾਂ ਦੇ ਪਿਸ਼ਾਬ ਵਾਲੀ ਥੈਲੀ 'ਚ ਅਲਸਰ ਹੋ ਗਏ, ਜਿਨ੍ਹਾਂ ਦੇ ਪ੍ਰੋਸਟੇਟ ਵੱਧ ਗਏ, ਹਰ ਪ੍ਰੋਬਲਮ ਨੂੰ ਨੀਲੋਫਰ ਦਾ ਫੁੱਲ ਬਿਲਕੁਲ ਹੀ ਜੜ ਚੋਂ ਖਤਮ ਕਰ ਦਿੰਦਾ। ਇਹਦੇ ਤਾਂ ਗੁਣ ਇੰਨੇ ਨੇ ਫਰੂਕੀ ਸਾਹਿਬ, ਜਿੰਨੇ ਗਿਣਾ ਲਈਏ ਥੋੜੇ ਨੇ। ਜਿਹੜਾ ਬੰਦਾ ਇਹਨੂੰ ਲੈਣ ਲੱਗ ਜੇ, ਜਿਹੜਾ ਕਹਿੰਦਾ ਨਾ ਮੈਨੂੰ ਗਰਮੀ ਬਹੁਤ ਜ਼ਿਆਦਾ, ਮੇਰੇ ਮਿਹਦੇ 'ਚ ਗਰਮੀ ਬਹੁਤ ਜ਼ਿਆਦਾ ਪੈ ਗਈ, ਮੇਰੇ ਲੀਵਰ 'ਚ ਗਰਮੀ ਬਹੁਤ ਜ਼ਿਆਦਾ, ਮੇਰੇ ਪੇਟ 'ਚ ਗਰਮੀ ਬਹੁਤ ਜ਼ਿਆਦਾ, ਮੇਰੇ ਹੱਥਾਂ ਪੈਰਾਂ 'ਚ ਜਲਨ ਹੁੰਦੀ ਆ, ਉਹ ਕੱਲਾ ਨੀਲੋਫਰ ਦਾ ਫੁੱਲ ਨਾ ਰਾਤ ਨੂੰ ਭਿਉਂ ਕੇ ਰੱਖ ਦੋ, ਸਵੇਰੇ ਉੱਠ ਕੇ ਇਹਨੂੰ ਛਾਣ ਕੇ, ਚੰਗੀ ਤਰ੍ਹਾਂ ਮਸਲ ਕੇ ਛਾਣ ਕੇ ਪੀ ਲਓ ਤੇ ਤੁਹਾਨੂੰ ਬਹੁਤ ਵਧੀਆ ਰਿਜ਼ਲਟ ਦੇਣੇ ਸ਼ੁਰੂ ਕਰ ਦੂ। ਜਿੰਨੀ ਗਰਮੀ ਹੈ ਤੁਹਾਡੇ ਕੱਢ ਦੂ, ਹੱਥਾਂ ਪੈਰਾਂ ਦਾ ਸੇਕ ਨਿਕਲਣਾ, ਹੱਥਾਂ ਪੈਰਾਂ 'ਚ ਜਲਣ ਹੋਣੀ, ਜਿੰਨੀ ਥਕਾਵਟ ਰਹਿੰਦੀ ਆ, ਪਿੰਜਣੀਆਂ ਦਰਦ ਕਰਦੀਆਂ, ਸਾਰਿਆਂ ਨੂੰ ਠੀਕ ਕਰਨ ਲੱਗ ਜਾਂਦਾ। ਜਿਹਨੂੰ ਭੁੱਖ ਨਹੀਂ ਲੱਗਦੀ, ਭੁੱਖ ਲੱਗਣ ਲੱਗ ਜੂ, ਜਿਹਦਾ ਲੀਵਰ ਫੈਟੀ ਹੋ ਗਿਆ, ਲੀਵਰ ਠੀਕ ਹੋਣ ਲੱਗ ਜੂ। ਕਿੰਨੇ ਕੁ ਗੁਣ ਗਿਣਾ ਦੇਵਾਂ ਫਰੂਕੀ ਸਾਹਿਬ। ਨੀਲੋਫਰ ਤਾਂ ਮੈਂ ਕਹਿੰਦਾ ਇੱਕ ਅਮਰਤ ਆ, ਇੱਕ ਇਦਾਂ ਦੀ ਸੰਜੀਵਨੀ ਆ ਜਿਹੜੀ ਹਰ ਤੁਹਾਡੇ ਸਰੀਰ ਨੂੰ ਪਿਊਰੀਫਾਈ ਕਰ ਦਿੰਦੀ ਆ, ਬਿਲਕੁਲ ਤੁਹਾਨੂੰ ਬਿਮਾਰੀਆਂ ਤੋਂ ਦੂਰ ਲੈ ਜਾਂਦੀ ਹੈ। ਇਹ ਸ਼ਾਮ ਰੋਟੀ ਖਾਣ ਤੋਂ ਬਾਅਦ ਆਪਾਂ ਲੈਣਾ। ਇਹਦੇ ਵਿੱਚ ਨਾ ਆ ਦੇਖੋ ਫਰੂਕੀ ਸਾਹਿਬ, ਇਹਦੇ ਵਿੱਚ ਨਾ ਦੇਖੋ, ਹੁਣ ਮੈਂ ਤੋੜਿਆ, ਇਹਦੇ ਵਿੱਚ ਥੋੜ੍ਹੇ ਛੋਟੇ ਛੋਟੇ ਕੰਡੇ ਹੁੰਦੇ ਆ। ਆਹ ਦੇਖੋ, ਜਦੋਂ ਇਹਨੂੰ ਤੁਸੀਂ ਪੱਤਿਆਂ ਨੂੰ ਤੋੜੋ ਥੋੜ੍ਹਾ ਜਿਹਾ ਧਿਆਨ ਨਾਲ, ਦੇਖੋ ਮੇਰੇ ਕੰਡੇ ਲੱਗੇ ਆ ਨਾ।
ਜੀ ਜੀ
ਇਹਦੇ ਕੰਡੇ ਹੁੰਦੇ ਆ, ਦੇਖੋ ਇੱਥੇ। ਇਹਨੂੰ ਜਦੋਂ ਤੋੜਨਾ ਥੋੜ੍ਹਾ ਧਿਆਨ ਨਾਲ, ਕਈ ਵਾਰ ਬੱਚੇ ਹੱਥ 'ਚ ਫੜ ਲੈਂਦੇ ਆ, ਮੈਂ ਤਾਂ ਦੱਸਣ ਲੱਗਿਆ, ਮੈਂ ਭੁੱਲ ਗਿਆ ਸੀ ਦੱਸਣਾ। ਇਹਦੇ ਵਿੱਚ ਥੋੜ੍ਹੇ ਥੋੜ੍ਹੇ ਕੰਡੇ ਹੁੰਦੇ ਨੇ। ਇਹਨੂੰ ਜਦੋਂ ਆਪਾਂ ਤੋੜਨਾ ਤਾਂ ਇਹਨੂੰ ਆਪਾਂ ਦੇਖ ਕੇ, ਆਹ ਦੇਖੋ ਮੇਰੇ ਵੀ ਲੱਗੇ ਆ, ਦੇਖੋ। ਇਹ ਬਰੀਕ ਬਰੀਕ ਕੰਡੇ ਹੁੰਦੇ ਆ ਇਹਦੇ ਵਿੱਚ।
ਠੀਕ ਹੈ, ਠੀਕ।
ਹਾਂਜੀ, ਕੋਈ ਨੁਕਸਾਨ ਨਹੀਂ ਕਰਦੇ ਵੈਸੇ ਹੁੰਦੇ ਆ। ਜਦੋਂ ਆਪਾਂ ਇਹਨੂੰ ਉਹ ਕਰਨ ਦਾ ਕਰੋ, ਇਹਨੂੰ ਇਦਾਂ ਨਾ ਭਿਉਂ ਕੇ, ਹੁਣ ਤਾਂ ਮੈਂ ਇੱਕ ਇੱਕ ਦੋ ਦੋ ਕੀਤੇ ਨੇ, ਚਲੋ ਇਹਨਾਂ ਨੂੰ ਤੁਸੀਂ ਮਿਕਸ ਕਰ ਲੈਣਾ, ਇੱਕ ਚਮਚ ਭਿਉਂ ਕੇ ਇਦਾਂ ਰੱਖ ਲੈਣਾ ਇਹਨੂੰ, ਰਾਤ ਨੂੰ ਭਿਉਂ ਕੇ ਰੱਖੋ, ਸਵੇਰੇ ਉੱਠ ਕੇ ਇਹਨੂੰ ਥੋੜਾ ਜਿਹਾ ਉਬਾਲੋ, ਉਬਾਲ ਕੇ ਜਦੋਂ ਇਹ ਅੱਧਾ ਗਲਾਸ ਪਾਣੀ ਦਾ ਰਹਿ ਗਿਆ, ਹੁਣ ਤਾਂ ਆਪਾਂ ਅੱਧਾ ਲਿਆ, ਇੱਕ ਗਲਾਸ ਦਾ ਅੱਧਾ ਗਲਾਸ ਪਾਣੀ ਰਹਿ ਗਿਆ, ਤਾਂ ਇਹਨੂੰ ਉਤਾਰ ਕੇ ਛਾਣ ਕੇ ਚੰਗੀ ਤਰ੍ਹਾਂ ਤੁਸੀਂ ਇਹਨੂੰ ਰੋਟੀ ਖਾਣ ਤੋਂ ਅੱਧੇ ਘੰਟੇ ਬਾਅਦ ਸਵੇਰੇ ਸ਼ਾਮ ਦੋ ਟਾਈਮ ਲੈ ਸਕਦੇ ਹੋ।
ਲੈ ਸਕਦੇ।
ਹਾਂਜੀ, ਸਾਡਾ ਪਤਾ ਹੈਗਾ ਜੀ AP electro homeopathy hospital, Ramgarh road, Sahnewal, near Anand Vihar colony. ਸਾਡਾ ਮਿਲਣ ਦਾ ਸਮਾਂ ਹੈਗਾ ਜੀ ਸਵੇਰੇ 10 ਤੋਂ ਲੈ ਕੇ 5 ਵਜੇ ਤੱਕ, ਵੀਰਵਾਰ ਦੀ ਛੁੱਟੀ, ਸੰਡੇ 10 ਤੋਂ 3 ਵਜੇ ਤੱਕ। ਰਿਕਸ਼ਾ ਨੰਬਰ ਹੈਗਾ ਸਾਡੇ 78146 99434, 99151 47604। ਦੋਨਾਂ ਨੰਬਰਾਂ ਤੇ ਰਾਬਤਾ ਕਰਕੇ ਤੁਸੀਂ ਕਾਲ ਕਰਕੇ ਰਾਬਤਾ ਕਾਇਮ ਕਰ ਸਕਦੇ ਹੋ, ਜੇ ਅਪਾਇੰਟਮੈਂਟ ਲੈ ਕੇ ਸਾਨੂੰ ਮਿਲ ਸਕਦੇ।